ਹਾਂਜੀ ਸਾਥੀਓ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਤੋ ਅੱਜ ਦੁੱਧ ਤੋਂ ਪਨੀਰ ਘਰ ਬਣਾਉਣ ਦਾ ਆਈਡੀਆ ਸੋਚਿਆ। ਤੇ ਬੇਸਿਕ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੱਦਾਂ ਬਣਦਾ ਹੈ। ਤੋ ਅੱਜ ਕੱਲ੍ਹ ਬੱਚੇ ਵੀ ਦੁੱਧ ਘੱਟ ਪੀਂਦੇ ਆ ਤੇ ਦੁੱਧ ਬਚ ਜਾਂਦਾ ਹੈ। ਤੋ ਦੁੱਧ ਬਚਿਆ ਸੀ 2 ਦਿਨਾਂ ਦਾ, ਤੇ ਇਹਦੇ ਵਿੱਚ ਅਸੀਂ ਇਹਨੂੰ ਉਬਾਲ ਕੇ ਤੇ ਟਾਟਰੀ ਪਾਊਡਰ ਦੇ ਜਿਹੜੇ ਗ੍ਰੈਨਿਊਲ ਹੈ, ਡਲੀਆਂ, ਗਰਮ ਪਾਣੀ ਕਰ ਲਿਆ ਜੀ। ਗਰਮ ਪਾਣੀ ਮਿਕਸ ਕਰਕੇ ਇਹਨੂੰ ਘੋਲ ਲਵਾਂਗੇ। ਸੋ ਦੁੱਧ ਜਦੋਂ ਉਬਲ ਜਾਏਗਾ ਤੇ ਉਬਲਦੇ ਦੁੱਧ ਵਿੱਚ ਹੀ ਅਸੀਂ ਇਹਨੂੰ ਪਾਵਾਂਗੇ। ਸੋ ਘਰ ਦੇ ਵਿੱਚ ਨੈਚੁਰਲ ਵੇ ਦੇ ਨਾਲ ਪਨੀਰ ਬਣਾਉਣ ਦਾ ਬਹੁਤ ਵਧੀਆ ਤਰੀਕਾ ਹੈ, ਆਸਾਨੀ ਨਾਲ ਬਣ ਜਾਂਦਾ ਹੈ। ਤੇ ਇਹਦੀ ਕੁਆਲਿਟੀ ਮਾਰਕੀਟ ਵਾਲੇ ਪਨੀਰ ਦੇ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ। ਬੜਾ ਸੌਫਟ ਸਪੌਂਜੀ ਟਾਈਪ ਬਣੇਗਾ ਤੇ ਕਾਫੀ ਕੁਆਂਟਿਟੀ 'ਚ ਬਣਦਾ। ਸੋ ਇਹ ਸਾਡੇ ਕੋਲੋਂ ਕਰੀਬ 2 ਕਿਲੋ ਦੁੱਧ ਸੀ, ਤੋ ਇਹਨੂੰ ਅਸੀਂ ਬੋਇਲ ਕਰ ਲਿਆ। ਉਬਲਦੇ ਦੁੱਧ 'ਚ ਹੀ ਅਸੀਂ ਇਹਨੂੰ ਮਿਲਾ ਤਾ ਟਾਰਟਰਿਕ ਜਿਹੜਾ ਪਾਊਡਰ ਆ ਉਹਦਾ ਪਾਣੀ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਥੋੜ੍ਹੀ ਦੇਰ ਇਹਨੂੰ ਰੈਸਟ ਦੇਵਾਂਗੇ। ਪਾਣੀ ਅਲੱਗ ਹੋ ਗਿਆ ਤੇ ਇਹਦੀ ਪ੍ਰੋਟੀਨ ਹੁਣ ਅਲੱਗ ਹੋ ਗਿਆ। ਤਾਂ ਤੁਸੀਂ ਦੇਖ ਸਕਦੇ ਬਹੁਤ ਵਧੀਆ ਸਾਡਾ ਜੋ ਪਨੀਰ ਤਿਆਰ ਹੋਇਆ। ਸੋ ਇਹਨੂੰ ਅਸੀਂ ਹੁਣ ਛਾਨਣੀ ਦੇ ਨਾਲ ਪਹਿਲੇ ਛਾਣ ਲਵਾਂਗੇ, ਫਿਰ ਇਹਨੂੰ ਕੱਪੜੇ 'ਚ ਪਾ ਕੇ, ਸੂਤੀ ਕੱਪੜੇ 'ਚ ਪ੍ਰੈਸ ਕਰਕੇ ਪਾਣੀ ਕੱਢ ਲਾਂਗੇ। ਸੋ ਇਹ ਦੇਖ ਸਕਦੇ ਹੋ, ਕਾਫੀ ਕੁਆਂਟਿਟੀ 'ਚ ਪਨੀਰ ਜਿਹੜਾ ਸਾਡਾ ਤਿਆਰ ਹੋ ਗਿਆ। ਸੋ ਇਹਨੂੰ ਥੋੜ੍ਹਾ ਥੋੜ੍ਹਾ ਇੱਦਾਂ ਇਕੱਠਾ ਕਰਦੇ ਜਾਵਾਂਗੇ ਪਹਿਲੇ ਪਲੇਟ ਦੇ ਵਿੱਚ, ਫਿਰ ਉਹਦੇ ਬਾਅਦ ਇਹਨੂੰ ਕੱਪੜੇ 'ਚ ਪਾ ਕੇ ਕੰਪਰੈਸ ਕਰਾਂਗੇ। ਸੋ ਐਂਡ ਰਿਜ਼ਲਟ ਤੁਸੀਂ ਦੇਖੋਗੇ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ, ਬਹੁਤ ਵਧੀਆ ਪਨੀਰ ਬਣਿਆ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਕਰ ਸਕਦੇ ਹੋ ਜੀ। ਤੇ ਘਰ ਦਾ ਦੁੱਧ ਹੈ ਜੀ ਇਹ। ਸੋ ਇਹਨੂੰ ਅਸੀਂ ਜੋੜ ਕੇ ਤੇ ਪਨੀਰ ਤਿਆਰ ਕਰ ਸਕਦੇ ਹਾਂ। ਮਾਰਕੀਟ ਦੇ ਵਿੱਚ ਪਨੀਰ ਦਾ ਰੇਟ ਬਹੁਤ ਜ਼ਿਆਦਾ ਹੈ, ਉਹਦੇ ਕੰਪੈਰੀਟਿਵ ਇਹ ਪਨੀਰ ਜੋ ਹੈ ਜ਼ਮੀਨ ਅਸਮਾਨ ਦਾ ਫਰਕ ਹੈ। ਦੇਖੋ ਜੀ, ਹੁਣ ਪਨੀਰ ਪੂਰੀ ਤਰ੍ਹਾਂ ਤਿਆਰ ਕਰ ਲਿਆ। ਸੋ ਪੂਰਾ ਸਪੌਂਜੀ ਟਾਈਪ ਬਣਿਆ ਹੈ, ਹਾਰਡ ਨਹੀਂ ਹੈ ਬਿਲਕੁਲ ਵੀ। ਸੋ ਪਾਣੀ ਦੇ ਨਾਲ ਵਾਸ਼ ਕਰ ਲਾਂਗੇ, ਐਸਿਡ ਦਾ ਇਫੈਕਟ ਨਿਕਲ ਜਾਏਗਾ। Thank you very much.